ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਸੁਖਮਨੀ ਸਾਹਿਬ ਦੀ। 18 ਅਸ਼ਟਪਦੀਆਂ ਆਪਣੀ ਸੰਪੂਰਨ ਹੋ ਗਈਆਂ ਸੀ। ਅੱਗੇ ਸ਼ੁਰੂ ਹੁੰਦਾ ਸ਼ਲੋਕ ਸਾਥ ਨਾ ਚਾਲੈ ਬਿਨ ਭਜਨ। ਭਜਨ ਇੱਥੇ ਵਿਸਰਾਮ ਹੈ। ਵਿਖਿਆ ਸਗਲੀ ਛਾਰ, ਇਹਨੂੰ ਚਾਲੇ ਨਹੀਂ ਪੜ੍ਹਨਾ, ਚਾਲੈ ਪੜ੍ਹਨਾ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਧਨ ਸਾਰ, ਇਹੋ ਪੜ੍ਹਨਾ, ਇਹ ਨਹੀਂ ਪੜ੍ਹਨਾ। ਹਾਹੇ ਔਂਕੜ ਲੱਗਿਆ ਉਚਾਰਨ ਹੋਵੇਗਾ। ਅਸ਼ਟਪਦੀ। ਸੰਤ ਜਨਾ ਮਿਲ ਕਰਹੁ ਵਿਚਾਰ, ਜਿਹੜੇ ਇਹ ਪੀਲੇ ਰੰਗ ਦੇ ਨੇ ਸ਼ਬਦ, ਇਹਨਾਂ ਤੇ ਵਿਸਰਾਮ ਹੈ। ਏਕ ਸਿਮਰ ਨਾਮ ਆਧਾਰ, ਅਵਰ ਉਪਾਵ ਸਭ ਮੀਤ ਵਿਸਾਰੋ, ਮੀਤ ਤੇ ਸਭ ਤੇ ਵਿਸਰਾਮ ਲਾਉਣਾ। ਚਰਨ ਕਮਲ ਰਿੱਧ ਮਹਿ ਉਰ ਧਾਰੋ, ਕਰਨ ਕਾਰਨ ਸੋ ਪ੍ਰਭ ਸਮਰੱਥ। ਸਮਰੱਥ ਕਸ ਕੇ ਬੋਲਣਾ ਅਧਕ ਲਾ ਕੇ। ਦ੍ਰਿੜ ਕਰ ਗਹੋ ਗਹੋ, ਦੋ ਹਾਹੇ ਨੇ, ਇੱਕ ਹਾਹੇ ਦੇ ਔਂਕੜ ਲੱਗਾ, ਗਹੋ। ਨਾਮ ਹਰ ਵਥ, ਵਥ ਤੇ ਵੀ ਅਧਕ ਲੱਗੇਗਾ, ਕਸ ਕੇ ਬੋਲਣਾ। ਇਹੋ ਤਨ ਸੰਚੋ ਹੋਵੋ ਭਗਵੰਤ। ਹਾਹੇ ਔਂਕੜ, ਇੱਥੇ ਵੀ ਹਾਹੇ ਔਂਕੜ, ਇਹ ਦੋਨੇ ਉਚਾਰਨ ਹੋਣਗੇ। ਸੰਤ ਜਨਾ ਕਾ ਨਿਰਮਲ ਮੰਤ, ਏਕ ਆਸ ਰਾਖੋ ਮਨ ਮਾਹੇ, ਰਾਖੋ ਪੜਨਾ। ਸਰਬ ਰੋਗ ਨਾਨਕ ਮਿਟ ਜਾਹੇ। ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਜਿਸ ਸੁਖ ਕੋ ਨਿਤ ਬਾਛਹਿ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਣੀ, ਭਜ ਹਰ ਕੀ ਸਰਣੀ। ਅਨਕ ਉਪਾਵੀ। ਹੁਣ ਇਹਨੂੰ ਕਈ ਸੰਗਤਾਂ ਅਨੇਕ ਪੜ੍ਹ ਜਾਂਦੀਆਂ, ਅਨੇਕ ਨਹੀਂ ਪੜ੍ਹਨਾ, ਅਨਕ ਪੜ੍ਹਨਾ ਇਹਨੂੰ। ਉਪਾਵੀ ਰੋਗ ਨਾ ਜਾਏ, ਰੋਗ ਮਿਟੈ, ਮਿਟੇ ਨਹੀਂ ਪੜ੍ਹਨਾ, ਮਿਟੈ ਪੜ੍ਹਨਾ। ਹਰ ਔਖਦ ਲਾਏ ਸਰਬ ਨਿਧਾਨ ਮਹਿ, ਹਰ ਨਾਮ ਨਿਧਾਨ ਜਪ ਨਾਨਕ ਦਰਗਹਿ ਪਰਵਾਨ। ਮਨ ਪਰਬੁੱਧ ਹੋ ਹਰ ਕੈ ਨਾਏ, ਕੈ ਦਲਾਵਾਂ ਲੱਗੀਆਂ। ਦਹਿ ਦਿਸ ਧਾਵਤ ਆਵੈ ਠਾਏ, ਆਵੈ ਪੜ੍ਹਨਾ, ਆਵੇ ਨਹੀਂ ਪੜ੍ਹਨਾ। ਤਾ ਕੋ ਬਿਗਨ ਨਾ ਲਾਗੈ ਕੋਏ, ਜਾ ਕੈ ਕੈ ਤੇ ਦਲਾਵਾਂ ਹਿਰਦੈ, ਹਿਰਦੈ ਤੇ ਦਲਾਵਾਂ ਲੱਗੀਆਂ, ਹਿਰਦੇ ਨਹੀਂ ਪੜ੍ਹਨਾ, ਹਿਰਦੈ। ਬਸੈ ਹਰ ਸੋਏ, ਬਸੇ ਨਹੀਂ ਪੜ੍ਹਨਾ, ਬਸੈ। ਕਲ ਤਾਤੀ ਠਾਂਡਾ ਹਰ ਨਾਉ, ਇਹਨੂੰ ਠਾਂਡਾ ਪੜ੍ਹਨਾ ਕਿਉਂ ਬਿੰਦੀ ਲੱਗੀ ਇੱਥੇ। ਕਲ ਤਾਤੀ ਠਾਂਡਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ, ਭਉ ਬਿਨਸੈ, ਦਲਾਵਾਂ ਲੱਗੀਆਂ ਬਿਨਸੈ। ਪੂਰਨ ਹੋਏ ਆਸ ਭਗਤ ਭਾਏ, ਆਤਮ ਪਰਗਾਸ। ਤਿਤ ਘਰ ਜਾਏ ਬਸੈ ਅਬਨਾਸੀ, ਬਸੈ, ਬਸੇ ਨਹੀਂ ਪੜ੍ਹਨਾ, ਬਸੈ। ਕਹੋ ਨਾਨਕ ਕਾਟੀ ਜਮ ਫਾਸੀ।
ਤਤ ਵਿਚਾਰ, ਵਿਚਾਰ ਵਿਚਾਰ ਨਹੀਂ ਪੜਨਾ, ਵਿਚਾਰ ਬਿਹਾਰੀ ਦੇ ਨਾਲ। ਕਹੈ, ਕਹੇ ਤੇ ਦੁਲਾਵਾਂ ਲੱਗੀਆਂ। ਕਹੈ ਜਨ ਸਾਚਾ ਜਨਮ ਮਰੈ, ਮਰੇ ਨਹੀਂ ਪੜਨਾ, ਮਰੈ। ਸੋ ਕਾਚੋ ਕਾਚਾ, ਕਾਚੋ ਕਾਚਾ ਜਿਹੜਾ ਇਹ ਪਾਠ ਹੈ ਕੱਸ ਕੇ ਬੋਲਣਾ, ਅਧਕ ਲਾ ਕੇ ਬੋਲਣਾ। ਕਾਚੋ ਕਾਚਾ ਦੋਨਾਂ ਤੇ ਅਧਕ ਲੱਗੇਗਾ। ਆਵਾ ਗਾਵਣ ਮਿਟੈ ਪ੍ਰਭ ਸੇ ਮਿਟੈ, ਮਿਟੇ ਨਹੀਂ ਪੜਨਾ, ਮਿਟੈ ਪੜਨਾ। ਆਪ ਤਿਆਗ ਸਰਨ ਗੁਰਦੇਵ ਇਉ ਰਤਨ ਜਨਮ ਕਾ ਹੋਏ ਉਧਾਰ। ਹਰ ਹਰ ਸਿਮਰ ਪ੍ਰਾਨ ਆਧਾਰ, ਆਧਾਰ ਐੜੇ ਕਰਨਾ। ਅਨਕ ਉਪਾਵ, ਇਹਨੂੰ ਅਨੇਕ ਨਹੀਂ ਪੜਨਾ, ਅਨੇਕ ਤਾਂ ਬਣੇਗਾ ਜੇ ਨੰਨੇ ਨੂੰ ਨਾ ਲੱਗੀ ਹੋਵੇਗੀ। ਅਨਕ ਉਪਾਵ ਨਾ ਛੂਟਣ ਹਾਰੇ ਸਿਮਰਤ ਸਾਸਤ, ਸਾਸਤ ਇੱਥੇ ਵਿਸਰਾਮ ਲਾਉਣਾ। ਵੇਦ ਵਿਚਾਰੇ ਹਰ ਕੀ ਭਗਤ ਕਰਹੁ ਮਨ ਲਾਏ ਮਨ ਬੰਛਤ ਨਾਨਕ ਫਲ ਪਾਏ। ਸੰਗ ਨਾ ਚਾਲਸ ਤੇਰੇ ਧਨਾ ਤੇਰੇ, ਤੇਰੇ ਨਹੀਂ ਪੜਨਾ, ਤੇਰੇ। ਤੂੰ ਕਿਆ ਲਪਟਾਵਹਿ, ਇੱਥੇ ਧਿਆਨ ਰੱਖਣਾ ਟਿੱਪੀ ਲੱਗੀ ਏ। ਇੱਕ ਹੁੰਦਾ ਤੂੰ, ਟਿੱਪੀ ਤੁਰੈ ਤੂੰ, ਇੱਥੇ ਜੇ ਟਿੱਪੀ ਆ ਤੇ ਫਿਰ ਉਚਾਰਨ ਕਰਨਾ ਤੂੰ। ਤੂੰ ਕਿਆ ਲਪਟਾਵਹਿ ਮੂਰਖ ਮਨਾ। ਸੁਤ ਮੀਤ ਕੁਟੰਬ ਅਰ ਬਨਤਾ, ਇਹਨੂੰ ਬਨਿਤਾ ਨਹੀਂ ਪੜਨਾ, ਬਨਤਾ, ਬੱਬਾ ਨੰਨੇ ਸਿਆਰੀ ਬਨਤਾ। ਇਨ ਤੇ ਕਹੋ ਕਹੋ ਹਾਹੇ ਔਂਕੜ ਕਹੋ। ਤੁਮ ਕਵਣ ਸਨਾਥਾ, ਸਨਾਥਾ ਅਧਕ ਲਾ ਕੇ ਕੱਸ ਕੇ ਬੋਲਣਾ ਹੈ। ਰਾਜ ਰੰਗ ਮਾਇਆ ਬਿਸਥਾਰ, ਇਨ ਤੇ ਕਹੋ ਕਵਨ ਛੁਟਕਾਰ। ਅਸ ਹਸਤੀ ਰਥ ਅਸਵਾਰੀ ਝੂਠਾ ਡੰਫ ਝੂਠ ਪਾਸਾਰੀ, ਪਸਾਰੀ ਨਹੀਂ ਪੜਨਾ, ਪਾਸਾਰੀ ਪੱਪੇ ਕੰਨਾ। ਜਿਨ ਦੀਏ ਤਿਸ ਬੁੱਝੈ ਨਾ ਬਿਗਾਨਾ, ਬੁੱਝੈ ਅਧਕ ਲਾ ਕੇ ਕੱਸ ਕੇ ਬੋਲਣਾ। ਬੁੱਝੈ ਨਾ ਬਿਗਾਨਾ, ਨਾਮ ਵਿਸਾਰ ਨਾਨਕ ਪਛਤਾਨਾ, ਨਾਮ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤ ਤੂੰ ਲੇਹ ਲੇਹ ਇਹ ਆਨੀ, ਹਾਏ ਸਿਆਰੀ ਲੇਹ। ਭਗਤ ਬਿਨਾ ਬਹੁ ਡੂਬੇ ਸਿਆਨੀ। ਹਰ ਕੀ ਭਗਤ ਕਰੋ ਮਨ ਮੀਤ, ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਆਪ ਜਪੋ ਅਵਰਾ ਨਾਮ ਜਪਾਵਹੁ, ਸੁਨਤ ਕਹਿਤ ਰਹਿਤ ਗਤ ਪਾਵਹੁ। ਸਾਰ ਭੂਤ ਸਤ ਹਰ ਕੋ ਨਾਉ, ਸਹਿਜ ਸੁਭਾਏ ਸੁਭਾਏ ਨਾਨਕ ਗੁਣ ਗਾਓ। ਗੁਣ ਨੰਨੇ ਦੀ ਆਵਾਜ਼ ਉਚਾਰਨ ਕਰਨੀ। ਗੁਣ ਗੁਣ ਗਾਵਤ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਇਹ ਧਿਆਨ ਰੱਖਣਾ, ਇੱਥੇ ਮੈਲ ਦਲਾਵਾਂ ਦੇ ਨਾਲ ਮੇਲ ਨਹੀਂ ਪੜਨਾ, ਮੈਲ ਇਹ ਫੈਲ ਆ ਦਲਾਵਾਂ ਦੇ ਨਾਲ। ਹੋਹੇ ਹਾਹੇ ਓੜਾ ਹਾਏ ਸਿਆਰੀ ਹੋਹੇ। ਅਚਿੰਤ ਬਸੈ ਸੁਖ ਨਾਲ, ਬਸੈ ਦੁਲਾਵਾਂ ਲੱਗੀਆਂ। ਸਾਸ ਗਰਾਸ ਹਰ ਨਾਮ ਸਮਾਲ। ਛਾਡ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੈ ਸੱਚ ਧਨਾ, ਹਰ ਪੂੰਜੀ ਸੰਚ ਕਰਹੁ ਵਿਵਹਾਰ, ਈਹਾ ਸੁਖ। ਹੁਣ ਕਈ ਸੰਗਤਾਂ ਇੱਥੇ ਬਿੰਦੀ ਲਾ ਕੇ ਪੜ੍ਹ ਜਾਂਦੀ ਈਹਾ, ਈਹਾ ਨਹੀਂ ਪੜ੍ਹਨਾ, ਈਹਾ। ਈਹਾ ਸੁਖ ਦਰਗਹਿ ਜੈਕਾਰ, ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ, ਜਾ ਕੈ, ਕੈ ਪੜ੍ਹਨਾ, ਕੇ ਨਹੀਂ ਪੜ੍ਹਨਾ, ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਮਸਤਕ ਏਕ, ਏਕੋ ਜਪ, ਏਕੋ ਸਾਲਾਹੇ। ਹੁਣ ਸੰਗਤਾਂ ਪੜ੍ਹ ਜਾਂਦੀ ਹੈ ਸਾਲਾਹ, ਸਾਲਾਹ ਨਹੀਂ ਪੜ੍ਹਨਾ, ਇੱਥੇ ਸੱਸੇ ਨੂੰ ਕੰਨਾ ਹੈ, ਲੱਲੇ ਨੂੰ ਵੀ ਕੰਨਾ ਹੈ, ਹਾਹੇ ਸਿਹਾਰੀ, ਹਾਹੇ ਸਿਹਾਰੀ ਵੀ ਉਚਾਰਨ ਕਰਨੀ ਹੈ। ਕਹੋ ਨਾਨਕ ਜਾ ਕੈ ਮਸਤਕ ਲੇਖ, ਏਕੋ ਜਪ ਏਕੋ ਸਾਲਾਹੇ, ਸਾਲਾਹੇ ਪੜ੍ਹਨਾ। ਏਕ ਸਿਮਰ ਏਕੋ ਮਨ ਆਹੇ, ਐੜੇ ਕੰਨਾ ਹਾਹੇ ਸਿਹਾਰੀ, ਆਹੇ, ਆਹ ਨਹੀਂ ਪੜ੍ਹਨਾ, ਆਹੇ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ, ਮਨ ਤਨ ਜਾਪ ਏਕ ਭਗਵੰਤ। ਮਨ ਤਨ ਜਾਪ ਏਕ ਭਗਵੰਤ, ਜਾਪ ਤੇ ਵਿਸਰਾਮ। ਏਕੋ ਏਕ ਏਕ ਹਰਿ ਆਪ, ਪੂਰਨ ਪੂਰ ਰਹਿਓ ਰਹਿਓ, ਇੱਥੇ ਵਿਸਰਾਮ। ਪ੍ਰਭ ਵਿਆਪ ਅਨਕ ਵਿਸਥਾਰ, ਬਿਸ ਸੱਸਾ ਪੂਰਾ ਬੋਲ ਕੇ ਜਾਣਾ, ਬਿਸ ਥਾਰ ਇਕੱਠਾ ਪੜ੍ਹਨਾ, ਵੱਖਰਾ ਵੱਖਰਾ ਨਹੀਂ ਕਰਨਾ, ਬਿਸ ਥਾਰ। ਏਕ ਤੇ ਪਏ ਏਕ ਅਰਾਧ, ਪ੍ਰਾਸ਼ਤ ਗਏ ਮਨ ਤਨ ਅੰਤਰ ਏਕ ਪ੍ਰਭ ਰਾਤਾ। ਏਕ ਪ੍ਰਭ ਰਾਤਾ, ਜਿਹੜਾ ਰਾਤਾ ਪਾਠ ਹੈ ਇਹ ਕੱਸ ਕੇ ਬੋਲਣਾ, ਅਧਕ ਲਾ ਕੇ ਰਾਤਾ। ਗੁਰ ਪ੍ਰਸਾਦ ਨਾਨਕ ਇੱਕ ਜਾਤਾ, ਇਹ ਜਾਤਾ ਤੇ ਵੀ ਅਧਕ ਲੱਗੇਗਾ, ਕੱਸ ਕੇ ਬੋਲਣਾ, ਇੱਕ ਜਾਤਾ। ਸੋ ਸੰਗਤ ਜੀ, 19 ਅਸ਼ਟਪਦੀ ਆਪਣੀਆਂ ਸੰਪੂਰਨ ਹੋ ਗਈਆਂ ਨੇ, ਭੁੱਲਾਂ ਦੀ ਮਾਫੀ। ਜਿਨ੍ਹਾਂ ਸੰਗਤਾਂ ਨੇ ਪਿਛਲੇ ਭਾਗਾਂ ਦੀ ਸੰਥਿਆ ਨਹੀਂ ਕੀਤੀ ਸੁਖਮਨੀ ਸਾਹਿਬ ਦੀ, ਉਹ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਸੁਖਮਨੀ ਸਾਹਿਬ ਦੀ ਪੰਜ ਬਾਣੀਆਂ ਦੀ, ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਰਾਮਕਲੀ ਸੱਦ, ਰਾਗਮਾਲਾ, ਗਾਥਾ, ਸਾਰਿਆਂ ਦੀ ਬਾਣੀ ਉੱਥੇ ਪਲੇਲਿਸਟ ਦੇ ਵਿੱਚ ਪਈ ਹੈ, ਤੁਸੀਂ ਜਾ ਕੇ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।